ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਪਹੁੰਚਿਆ ਫਿਲੌਰ ਅਠਾਰਾਂ ਅਪ੍ਰੈਲ ਦੋ ਹਜ਼ਾਰ ਚੌਵੀ ਤੇ ਆਹ ਵਾ ਦਰਿਆ ਦੇ ਹਾਲਾਤ। ਪਾਣੀ ਜਮਾਂ ਹੀ ਹੈ ਨਹੀਂ, ਬਸ ਆਹੀ ਆ ਮਾੜਾ ਜਿਹਾ, ਤੇ ਪਾਣੀ ਬਿਲਕੁਲ ਹੀ ਸੁੱਕ ਗਿਆ। ਮੀਂਹ ਪੈਂਦੇ ਆ ਦੇਖੋ ਸਾਰਾ ਦਰਿਆ ਖਾਲੀ। ਉਹ ਬੱਲੇ ਬੱਲੇ, ਬਸ ਆਹੀ ਟੋਟਾ ਗਈ ਆ ਪਾਣੀ ਜਿਹੜਾ ਚੱਲਦਾ ਪਿਆ। ਤੇ ਪਾਣੀ ਪਿੱਛੇ ਵੀ ਡੈਮਾਂ ਦੇ ਵਿੱਚ ਵੀ, ਪਿਛਲੇ ਹਫਤੇ ਮੈਂ ਗਿਆ ਸੀਗਾ ਹਿਮਾਚਲ, ਭਾਖੜਾ ਨੰਗਲ ਡੈਮ ਵੀ ਘੁੰਮ ਕੇ ਆਇਆ ਸੀ ਮੈਂ, ਵਲੌਗ ਪਾਇਆ ਹੋ YouTube ਤੇ, ਤੁਸੀਂ ਦੇਖਿਓ ਜਰੂਰ। ਉੱਥੇ ਵੀ ਪਾਣੀ ਹੈ ਨਹੀਂ। ਉਹ ਜਿੱਥੋਂ ਬਿਜਲੀ ਪੈਦਾ ਹੁੰਦੀ ਆ, ਉਹ ਦਰਿਆ ਦਾ ਲੈਵਲ ਹੀ ਇੰਨਾ ਥੱਲੇ ਚਲ ਗਿਆ ਵਾ ਨਾ। ਉਹ ਦੇਖੋ ਲੋਕ ਦੂਰ ਦੂਰ ਦਾ ਗੱਭੇ ਜਿੱਦਾਂ ਮਰਜ਼ੀ ਤੁਰ ਕੇ ਪਰਲੇ ਪਾਸੇ ਚੱਲ ਜਾਓ, ਉਹ ਦੁਨੀਆ ਆਈ, ਕਾਰਾਂ ਥਾਰ ਲੈ ਕੇ ਆਏ ਹੋਏ, ਸਟੰਟ ਕਰਨ ਦੇ ਉਹ ਦੇਖੋ ਕਾਰਾਂ ਦੇ ਨਾਲ। ਵਾਹ ਵਾਹ ਬੁਰਾ ਹਾਲ ਆ ਦੇਖੋ। ਆਹ ਜਲ ਇੱਥੋਂ ਖਤਮ ਹੋ ਗਿਆ ਦੇਖ ਲਓ, ਬਸ ਇੰਨਾ ਕਿ ਆਹ ਆਹ ਡੇਢ ਦੋ ਸੌ ਮੀਟਰ ਚੌੜੇ 'ਚ ਹੀ ਆ ਬਸ ਪਾਣੀ, ਹੋਰ ਪਾਣੀ ਬਿਲਕੁਲ ਵੀ ਨਹੀਂ ਹੈਗਾ। ਤੇ ਆ ਸਰਕਾਰੀ ਬੱਸਾਂ ਲੈਂਸਰ ਆਉਂਦੀਆਂ ਫ੍ਰੀ, ਜਿਹੇ 'ਚ ਬੀਬੀਆਂ ਫ੍ਰੀ ਜਾਂਦੀਆਂ। ਉਹ ਤਿੰਨ ਤੋਂ ਬਾਅਦ ਇੱਕ ਹਰਿਆਣਾ ਰੋਡਵੇਜ਼ ਆ ਗਈ। ਉਹ ਆਪਣੇ ਸ਼ਿਵਾਂ ਦੀ ਮੂਰਤੀ, ਜੈ ਸ਼ਿਵ ਜੀ ਮਹਾਰਾਜ। ਆਹ ਟ੍ਰੇਨ ਲਾਈਨ ਤੇ ਉਹ ਆਹ ਲਓ ਜੀ ਟ੍ਰੇਨ ਵੀ ਆ ਗਈ। ਲਓ ਜੀ ਅੱਜ ਟ੍ਰੇਨ ਕੈਪਚਰ ਕਰਦੇ ਆ। ਉਹ ਬੱਲੇ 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 ਬੱਲੇ, ਰੰਗ ਬਰੰਗੀ ਟ੍ਰੇਨ, ਕਲਰਫੁਲ। ਉਹ ਵਿੱਚ ਇੱਕ ਨਵਾਂ ਡੱਬਾ ਲਾਇਆ ਇਹਨਾਂ ਨੇ, ਜੋ ਕੈਬਨ ਆ ਗ੍ਰੇ ਜੇ ਕਲਰ ਦਾ। ਆਹ ਦੇਖੋ ਜੀ ਪਾਣੀ ਕਿੱਦਾਂ ਕ੍ਰੋਸ ਕਰਦੀ ਪਈ। ਇਹ ਪੱਛਮੀ ਐਕਸਪ੍ਰੈਸ ਹੋਣੀ ਹੈ, ਇਸ ਵੇਲੇ ਇਹਦੇ ਟਾਈਮ ਆ। ਵਾਹਵਾ ਸਪੀਡ ਆ, ਸਲੋ ਹੋ ਗਈ। ਘੋੜੀ ਵੀ ਲੈ ਕੇ ਜਾਂਦੇ ਵੇ ਗਰਮੀ ਵਿੱਚ ਵਿਚਾਰੇ। ਪਿੱਛੇ ਰਥ ਵਾ। ਵਾਹ ਜੀ ਵਾਹ। ਸਾਹਮਣੇ ਉਧਰੋਂ ਦਰਿਆ ਤੋਂ ਟ੍ਰੇਨ ਲੰਘਦੀ ਪਈ ਫਿਲੌਰ ਦੇ ਪੁਲ ਤੋਂ। ਗਰਮੀ ਅੱਜ ਹੈਗਾ ਵਾ ਘੱਟੋ ਘੱਟ ਚੌਂਤੀ ਡਿਗਰੀ ਟੈਂਪਰੇਚਰ ਅੱਜ, ਚੌਂਤੀ ਡਿਗਰੀ। ਹੁਣ ਮੈਂ ਜਾਣਾ ਉਧਰ ਪਰਲੇ ਪਾਸੇ, ਉਧਰ ਵੀ ਪਾਣੀ ਹੈ ਨਹੀਂ, ਸੁੱਕਾ ਹੀ ਪਿਆ ਸਾਰਾ। ਆ ਆਪਣਾ ਸਕੂਟਰ, ਆਹ ਦੇਖੋ ਇੱਥੇ ਆ ਕੇ ਪਾਣੀ ਮੁੱਕ ਗਿਆ, ਰੇਤਾ ਹੀ ਰੇਤਾ।
ਪਾਣੀ ਦਾ ਵੈਸੇ ਸਾਈਕਲ ਤੋਂ ਤੁਸੀਂ ਪਾਣੀ ਦਾ ਲੈਵਲ ਆਪ ਹੀ ਚੈੱਕ ਕਰ ਲਓ ਕਿੰਨਾ ਹੈਗਾ। ਉਹ ਤਾਂ ਭਈਏ ਨਹਾਉਣ ਡਏ ਆ। ਉਹ ਥਾਰ, ਉਹ ਕਿਤਾ ਟਾਇਰ ਧੱਸ ਗਏ ਉਹਦੇ, ਫਸਾ ਲਈ ਉਹਨੇ ਥਾਰ। ਸਟੰਟ ਕਰਦੇ ਹੋਣੇ। ਆਹ ਦੇਖ ਲਓ ਕਿੱਦਾਂ ਨਹਾਉਂਦੇ ਪਏ। ਗਰਮੀ ਬਹੁਤ ਹੋ ਗਈ ਆ ਹੁਣ ਪੰਜਾਬ 'ਚ। ਆਹ ਲੋਕਾਂ ਨੇ ਸਮਾਨ ਤਾਰ ਤਾਰ ਕੇ ਦੇਖੋ ਕਿੱਦਾਂ। ਓਹੋ ਯਾਰ, ਪਾਣੀ ਦੂਸ਼ਿਤ ਕਰਤਾ ਇਹਨਾਂ ਚੀਜ਼ਾਂ ਦੀ ਵਜ੍ਹਾ ਨਾਲ ਪਾਣੀ ਦਾ। ਬੁਰਾ ਹਾਲ, ਕੁਦਰਤ ਨੂੰ ਪਰੇਸ਼ਾਨ ਤਾਂ ਕੀਤਾ ਹੋਇਆ। ਉਹ ਦੇਖੋ ਟ੍ਰੇਨ ਲਾਈਨ ਦੇ ਪੁਲ ਥੱਲੇ ਬੰਦਾ ਕਿੱਦਾਂ ਤੁਰਿਆ। ਇਹ ਤੋਂ ਹਿਸਾਬ ਲਾ ਲਓ ਪਾਣੀ ਦਾ ਲੈਵਲ ਕੀ ਆ। ਆਹ ਦੇਖੋ। ਹਾਂ ਆ ਹੁਣ ਮੈਂ ਥੱਲੇ ਆ ਗਿਆ, ਇੱਧਰ ਪੁਲ ਤੋਂ ਉੱਪਰ ਸੀਗਾ, ਥੱਲੇ ਆਏ ਤੇ ਪਾਣੀ ਦਾ ਲੈਵਲ ਦੇਖੋ। ਅੱਗੇ ਗਰਮੀਆਂ 'ਚ monsoon ਤੇ ਇੱਥੇ ਤੱਕ ਹੁੰਦਾ, ਪਰ ਹੁਣ ਲੈਵਲ ਹੈ ਨਹੀਂ ਬਿਲਕੁਲ ਵੀ। ਸੁੱਕ ਗਿਆ ਸਾਰਾ ਦਰਿਆ, ਸੁੱਕਾ ਪਿਆ ਪੁਲ, ਬਸ ਸਾਰਾ ਰੇਤ ਹੀ ਰੇਤ ਆ, ਪਾਣੀ ਬਿਲਕੁਲ ਹੀ ਹੈ ਨਹੀਂ। ਪਿੱਛੋਂ ਮੈਂ ਉੱਧਰੋਂ ਆਇਆ। ਬਾਹਰ ਲੋਕਾਂ ਨੇ ਪਤਾ ਨਹੀਂ ਕੀ ਕੀ ਸਮੱਗਰੀ ਤਾਰੀ, ਉਹ ਪਲਾਸਟਿਕ ਹੀ ਪਲਾਸਟਿਕ। ਦਰਿਆ ਗੰਦੇ ਹੋ ਗਏ ਵਿਚਾਰੇ। ਯਾਰ, ਉਹ ਮਿੱਟੀ ਦੇ ਕੁੱਜੇ ਲੋਕਾਂ ਨੇ ਵੀ ਤਾਰੇ ਆ, ਉਹ ਦੇਖੋ ਹਾਂਡੀਆਂ। ਬਹੁਤ ਉਹ ਦੇਖੋ ਪਰੇ ਤੱਕ ਸਾਰਾ ਖਾਲੀ, ਰੇਤਾ ਹੀ ਰੇਤਾ। ਆਹ ਪਾਣੀ ਆ ਬਸ, ਆਹ ਲੈਵਲ ਆ। ਆਹ ਅੱਜ ਦੇ ਹਾਲਾਤ ਆ ਚੌਵੀ ਅਪ੍ਰੈਲ ਦੋ ਹਜ਼ਾਰ ਚੌਵੀ ਦੇ। ਉੱਧਰੋਂ ਜਾ ਕੇ ਤੁਹਾਨੂੰ ਦਿਖਾਉਣਾ ਮੈਂ, ਥੋੜ੍ਹਾ ਜਿਹਾ ਉੱਧਰੋਂ ਕੈਪਚਰ ਕਰਦਾ ਮੈਂ। ਆਹ ਦੇਖੋ ਸਾਰਾ ਆਹ ਪੁਲ ਉੱਪਰੋਂ ਜਾਂਦਾ, ਆਹ ਨਿਆਣੇ, ਉਹ ਤੁਰ ਤੱਕ ਦਰਿਆ ਖਾਲੀ ਹੀ ਖਾਲੀ। ਹਾਂ, ਉੱਧਰ ਲੋਕ ਪਰੇ ਵੀ ਤੁਰੇ। ਗਰਮੀ ਦਾ ਪ੍ਰਕੋਪ ਸ਼ੁਰੂ ਹੋ ਗਿਆ।